ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ channel J J Home Sale Market ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਅੰਮ੍ਰਿਤਸਰ ਸਾਹਿਬ ਦੇ ਕੋਟ ਖਾਲਸਾ ਦੇ ਵਿੱਚ ਦੋਸਤੋ ਘਰ ਲੈ ਕੇ ਹਾਜ਼ਰ ਹੋਏ ਹਾਂ। ਘਰ ਦੀ ਜੋ ਲੋਕੇਸ਼ਨ ਹੈ ਜੀ, ਕਿਸ ਗਲੀ ਦੇ ਵਿੱਚ ਘਰ ਹੈ, ਤੁਸੀਂ ਦੇਖ ਸਕਦੇ ਹੋ ਜੀ। ਘਰ ਨੂੰ ਗਲੀ ਤੰਗ ਲੱਗਦੀ ਹੈ ਜੀ। ਸੋ ਬਹੁਤ ਵਧੀਆ ਡਬਲ ਸਟੋਰੀ ਕੋਠੀ ਟਾਈਪ ਜੋ ਨਕਸ਼ੇ ਦੇ ਨਾਲ ਮਕਾਨ ਤਿਆਰ ਕੀਤਾ ਗਿਆ ਜੀ ਮਾਲਕਾਂ ਵੱਲੋਂ। ਸੋ ਘਰ ਵੇਚਣਾ ਮਕਾਨ ਮਾਲਕਾਂ ਦੀ ਮਜਬੂਰੀ ਹੈ ਜੀ, ਜਿਸ ਕਰਕੇ ਮਾਲਕਾਂ ਨੇ ਆਪਣਾ ਘਰ ਦੋਸਤੋ ਸੇਲ ਕਰਨਾ ਹੈ ਜੀ। ਅੰਮ੍ਰਿਤਸਰ ਸਾਹਿਬ ਦੇ ਕੋਟ ਖਾਲਸਾ ਦੇ ਵਿੱਚ ਇਹ ਘਰ ਬਣਿਆ ਹੋਇਆ ਜੀ। ਸੋ ਦੋਸਤੋ, ਘਰ ਤੁਸੀਂ ਦੇਖ ਸਕਦੇ ਹੋ ਜੀ, ਘਰ ਦੇ ਵਿੱਚ ਪੰਜ ਬੈੱਡਰੂਮ ਨੇ ਜੀ, ਤਿੰਨ ਸਟੋਰ ਰੂਮ ਨੇ ਜੀ। ਸੋ ਬਹੁਤ ਵਧੀਆ ਖੁੱਲ੍ਹਾ ਡੁੱਲ੍ਹਾ ਜੋ ਘਰ ਪਾਇਆ ਹੋਇਆ ਜੀ ਮਕਾਨ ਮਾਲਕਾਂ ਵੱਲੋਂ। ਘਰ ਦਾ ਕਿਚਨ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਵਧੀਆ ਟਾਇਲ ਪੱਥਰ ਲਗਵਾ ਕੇ ਤਿਆਰ ਕਰਵਾਇਆ ਹੋਇਆ ਜੀ। ਦੋਸਤੋ, ਘਰ ਦੇ ਵਿੱਚ ਜਿੰਨਾ ਵੀ ਰੰਗ ਰੋਗਨ ਦਾ ਕੰਮ ਹੈ ਜੀ, ਬਹੁਤ ਵਧੀਆ ਤਰੀਕੇ ਨਾਲ ਕੰਮ ਨਵਾਂ ਮਾਲਕਾਂ ਨੇ ਕਰਵਾਇਆ ਹੋਇਆ ਜੀ। ਜਿੰਨਾ ਵੀ ਗੇਟ, ਗਰਿੱਲਾਂ, ਦਰਵਾਜ਼ਿਆਂ ਦਾ ਕੰਮ ਹੈ ਜੀ, ਵਧੀਆ ਲੱਕੜੀ ਦੇ ਨਾਲ ਤਿਆਰ ਕਰਵਾਇਆ ਹੋਇਆ ਜੀ। ਸੋ ਘਰ ਦੇ ਵਿੱਚ ਤਿੰਨ ਬਾਥਰੂਮ ਨੇ ਜੀ, ਬਹੁਤ ਵਧੀਆ ਬਾਥਰੂਮ ਬਣਾਏ ਹੋਏ ਨੇ, ਦੇਖੋ ਜੀ ਟਾਇਲ ਪੱਥਰ ਲਗਵਾ ਕੇ। ਘਰ ਦੇ ਵਿੱਚ ਜਿੰਨਾ ਵੀ ਪਾਣੀ ਦੀ ਪਾਈਪਲਾਈਨ ਦਾ ਕੰਮ ਹੈ ਜੀ ਜਾਂ ਬਿਜਲੀ ਦੀ ਸਪਲਾਈ ਦਾ ਕੰਮ ਹੈ, ਬਹੁਤ ਵਧੀਆ ਕਰਵਾਇਆ ਹੋਇਆ ਜੀ ਮਾਲਕਾਂ ਵੱਲੋਂ। ਸੋ ਦੋਸਤੋ, ਡਬਲ ਸਟੋਰੀ ਇਹ ਕੋਠੀ ਟਾਈਪ ਨਕਸ਼ੇ ਦੇ ਨਾਲ ਤਿਆਰ ਕੀਤਾ ਗਿਆ ਮਕਾਨ ਹੈ ਜੀ। ਕਿਸੇ ਵੀ ਭੈਣ ਭਰਾ ਨੇ ਇਹ ਘਰ ਖਰੀਦਣਾ ਜੀ ਤਾਂ ਮਾਲਕਾਂ ਦਾ ਜੋ ਮੋਬਾਈਲ ਨੰਬਰ ਹੈ ਸਕਰੀਨ ਤੇ ਚੱਲ ਰਿਹਾ ਜੀ, ਮਾਲਕਾਂ ਦੇ ਨਾਲ ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ ਤੇ ਘਰ ਦੀ ਪੂਰੀ ਜਾਣਕਾਰੀ ਲੈ ਕੇ ਘਰ ਖਰੀਦ ਸਕਦੇ ਹੋ ਜੀ।
ਸੋ ਦੋਸਤੋ, ਪਚੱਤਰ ਗਜ ਜਗ੍ਹਾ, ਤਿੰਨ ਮਰਲੇ ਜਗ੍ਹਾ ਦੇ ਵਿੱਚ ਇਹ ਘਰ ਬਣਿਆ ਹੋਇਆ ਜੀ।
ਕੋਟ ਖਾਲਸਾ ਨੀਅਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਬਣਿਆ ਹੋਇਆ ਮਕਾਨ ਹੈ ਜੀ। ਮਕਾਨ ਤੁਸੀਂ ਦੇਖ ਰਹੇ ਹੋ। ਮਕਾਨ ਦਾ ਜੋ ਰੇਟ ਰੱਖਿਆ ਗਿਆ ਜੀ ਮਾਲਕਾਂ ਵੱਲੋਂ, ਪੰਦਰਾਂ ਲੱਖ ਰੁਪਈਆ ਰੇਟ ਰੱਖਿਆ ਗਿਆ ਜੀ। ਸੋ ਬਹੁਤ ਘੱਟ ਰੇਟ ਹੈ ਜੀ। ਅੰਮ੍ਰਿਤਸਰ ਸਾਹਿਬ ਦੇ ਜੋ ਕੋਟ ਖਾਲਸਾ ਦੇ ਵਿੱਚ ਇਹ ਰੇਟ ਹੈ ਜੀ, ਬਹੁਤ ਘੱਟ ਰੇਟ ਤੇ ਘਰ ਵਿਕਾਊ ਹੈ ਜੀ। ਸੋ ਪੰਜ ਕਮਰੇ ਨੇ ਜੀ ਮਕਾਨ ਦੇ ਵਿੱਚ, ਤਿੰਨ ਬਾਥਰੂਮ ਨੇ ਜੀ, ਤਿੰਨ ਸਟੋਰ ਰੂਮ ਨੇ ਜੀ। ਦੋ ਮੰਜ਼ਲਾ ਮਕਾਨ ਆ ਦੋਸਤੋ। ਸੋ ਤਿੰਨ ਗੇਟ ਨੇ ਜੀ ਗਲੀ ਦੇ ਵਿੱਚ ਮਕਾਨ ਦੇ। ਪੈਂਹਠ ਫੁੱਟ ਦੀ ਲੰਬਾਈ ਹੈ ਜੀ ਮਕਾਨ ਦੀ। ਸੋ ਗਲੀ ਥੋੜ੍ਹੀ ਜਿਹੀ ਤੰਗ ਹੈ ਜੀ ਮਕਾਨ ਦੀ, ਜਿਸ ਕਰਕੇ ਵੀ ਰੇਟ ਥੋੜ੍ਹਾ ਜਿਹਾ ਘੱਟ ਹੈ ਜੀ ਮਕਾਨ ਮਾਲਕਾਂ ਵੱਲੋਂ। ਬਾਕੀ ਘਰ ਤੁਸੀਂ ਦੇਖ ਰਹੇ ਹੋ ਜੀ, ਬਹੁਤ ਵਧੀਆ ਜੋ ਡਬਲ ਸਟੋਰੀ ਕੋਠੀ ਟਾਈਪ ਨਕਸ਼ੇ ਦੇ ਨਾਲ ਮਾਲਕਾਂ ਵੱਲੋਂ ਘਰ ਤਿਆਰ ਕੀਤਾ ਗਿਆ ਜੀ। ਸੋ ਇਹ ਜੋ ਘਰ ਹੈ ਜੀ, ਲਾਲ ਲਕੀਰ ਦੇ ਅੰਦਰ ਜਗ੍ਹਾ ਆਉਂਦੀ ਹੈ ਜਿਸ ਜਗ੍ਹਾ ਦੇ ਵਿੱਚ ਇਹ ਘਰ ਬਣਿਆ ਹੋਇਆ ਜੀ, ਪਰ ਰਜਿਸਟਰੀ ਹੈ ਜੀ ਘਰ ਦੀ। ਸੋ ਫਿਕਸ ਪ੍ਰਾਈਸ ਹੈ ਜੀ ਘਰ ਦਾ ਪੰਦਰਾਂ ਲੱਖ ਰੁਪਈਆ।
ਮਾਲਕਾਂ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ ਜੀ, ਮਾਲਕਾਂ ਨਾਲ ਤੁਸੀਂ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ। ਸੋ ਪੂਰਾ ਘਰ ਹਵਾਦਾਰ ਘਰ ਹੈ ਜੀ। ਬਾਕੀ ਤੁਸੀਂ ਦੇਖ ਸਕਦੇ ਹੋ ਜੀ, ਘਰ ਦੇ ਵਿੱਚ ਜਿੰਨੇ ਵੀ ਗੇਟ ਦਰਵਾਜ਼ੇ ਦਿੱਤੇ ਗਏ ਨੇ ਜੀ, ਬਹੁਤ ਵਧੀਆ ਡਿਜ਼ਾਈਨ ਨਾਲ ਮਾਲਕਾਂ ਨੇ ਤਿਆਰ ਕਰਵਾਏ ਹੋਏ ਨੇ ਜੀ। ਹਵਾਦਾਰ ਘਰ ਹੈ ਜੀ। ਸੋ ਪੰਜ ਬੈੱਡਰੂਮ ਨੇ ਜੀ ਘਰ ਦੇ ਵਿੱਚ। ਕਿਚਨ ਤੁਸੀਂ ਦੇਖ ਸਕਦੇ ਹੋ ਜੀ, ਕਿੰਨਾ ਵਧੀਆ ਟਾਇਲ ਪੱਥਰ ਲਗਵਾ ਕੇ ਤਿਆਰ ਕਰਵਾਇਆ ਹੋਇਆ ਦੋਸਤੋ। ਸੋ ਘਰ ਦੀ ਕੋਈ ਵੀ ਹੋਰ ਜਾਣਕਾਰੀ ਹੈ ਜੀ, ਤੁਸੀਂ ਮਾਲਕਾਂ ਕੋਲੋਂ ਲੈ ਸਕਦੇ ਹੋ। ਅਗਰ ਦੋਸਤੋ ਤੁਸੀਂ ਵੀ ਆਪਣੇ ਘਰ, ਕੋਠੀ, ਮਕਾਨ ਜਾਂ ਕੋਈ ਦੁਕਾਨ ਜਾਂ ਪਲਾਟ ਵੇਚਣਾ ਚਾਹੁੰਦੇ ਹੋ ਜੀ, ਉਸ ਦੀ ਤੁਸੀਂ ਐਡ ਬਿਲਕੁਲ ਫ੍ਰੀ ਦੇ ਵਿੱਚ ਕਰਵਾ ਸਕਦੇ ਹੋ ਜੀ ਸਾਡੇ ਕੋਲ। ਸਾਡਾ ਜੋ ਚੈਨਲ ਦਾ WhatsApp number ਹੈ ਜੀ, ਸਕਰੀਨ ਦੀ ਫਰੰਟ ਸਾਈਡ ਤੇ ਚੱਲ ਰਿਹਾ। ਤੁਸੀਂ ਸਾਨੂੰ ਆਪਣੇ ਘਰ ਦੀ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਭੇਜੋ ਜੀ ਤੇ ਪੂਰੀ ਡਿਟੇਲ ਲਿਖ ਕੇ ਭੇਜੋ WhatsApp ਦੇ ਉੱਪਰ, ਆਪਾਂ ਫ੍ਰੀ ਦੇ ਵਿੱਚ ਤੁਹਾਡੀ ਐਡ ਜੋ ਲਗਾ ਦਾਂਗੇ ਜੀ। ਸੋ ਦੋਸਤੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਕਰੋ, ਤਾਂ ਜੋ ਕਿਸੇ ਭੈਣ ਭਾਈ ਦਾ ਭਲਾ ਹੋ ਸਕੇ ਜਿਸ ਨੇ ਘਰ ਖਰੀਦਣਾ ਜੀ। ਆਪਾਂ ਹਰ ਰੋਜ਼ ਤੁਹਾਡੇ ਲਈ ਨਵੇਂ ਨਵੀਂ ਲੋਕੇਸ਼ਨ ਦੇ ਉੱਪਰ ਜੋ ਵਧੀਆ ਸਸਤੇ ਮਕਾਨ ਲੈ ਕੇ ਹਾਜ਼ਰ ਹੁੰਦੇ ਰਹਿੰਦੇ ਹਾਂ ਜੀ। ਸੋ ਨਵੀਂ ਤੋਂ ਨਵੀਂ ਅਪਡੇਟ ਤੁਹਾਡੇ ਕੋਲ ਪਹੁੰਚ ਜਾਇਆ ਕਰੇਗੀ ਜੀ। ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਦੋਸਤੋ। ਸੋ ਦੋਸਤੋ, ਬਹੁਤ ਹੀ ਜ਼ਿਆਦਾ ਵਧੀਆ ਮਕਾਨ ਬਣਿਆ ਹੋਇਆ ਜੀ ਕੋਟ ਖਾਲਸਾ ਦੇ ਵਿੱਚ। ਇਹ ਪੱਕੀਆਂ ਪੌੜੀਆਂ ਨੇ ਜੀ ਮਕਾਨ ਨੂੰ, ਤੁਸੀਂ ਦੇਖ ਸਕਦੇ ਹੋ। ਬਹੁਤ ਵਧੀਆ ਖੁੱਲਾ ਡੁੱਲਾ ਜੋ ਮਕਾਨ ਬਣਿਆ ਹੋਇਆ ਜੀ, ਡਬਲ ਸਟੋਰੀ। ਦੋਸਤੋ, ਛੱਤ ਦੇ ਉੱਪਰ ਪੱਕੀ ਛੱਤ ਹੈ ਜੀ, ਫਰਸ਼ ਲਗਵਾ ਕੇ ਤੇ ਜੰਗਲੇ ਵਧੀਆ ਬਣਵਾ ਕੇ ਮਾਲਕਾਂ ਵੱਲੋਂ ਤਿਆਰ ਕਰਵਾਈ ਹੋਈ ਹੈ ਜੀ। ਕੋਟ ਖਾਲਸਾ ਦੇ ਵਿੱਚ ਇਹ ਘਰ ਬਣਿਆ ਹੋਇਆ ਦੋਸਤੋ, ਤੁਸੀਂ ਚੈੱਕ ਕਰ ਸਕਦੇ ਹੋ ਜੀ। ਸੋ ਆਸ ਕਰਦੇ ਹਾਂ ਜੀ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇਗੀ। ਤਾਂ ਆਪਾਂ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।